ਇੱਕ ਲੁਧਿਆਣੇ ਦੀ ਕਹਿੰਦੇ। ਹਾਂਜੀ। ਯਾਰ।
ਅੱਜ ਇੱਕ ਐਕਸੀਡੈਂਟ, ਜਿਹੜੀ ਟਵੇਰਾ ਗੱਡੀ ਸੀ ਉਹ ਰਾਮਪੁਰਾ ਸਾਈਡ ਤੋਂ ਮੌੜ ਨੂੰ ਜਾ ਰਹੀ ਸੀ। ਇਹ ਮੌੜ ਦੇ ਰਹਿਣ ਵਾਲੇ ਆ ਸਾਰੇ। ਇਹਦੇ ਵਿੱਚ 10 ਬੰਦੇ ਸਵਾਰ ਸੀਗੇ ਤੇ ਜਿਹੜੀ ਦੂਸਰੀ ਗੱਡੀ ਸੀ ਵੈਗਨਰ, ਉਹ ਰਾਮਪੁਰਾ ਸਾਈਡ ਤੋਂ ਲੁਧਿਆਣੇ ਨੂੰ ਜਾ ਰਹੀ ਸੀ, ਆਪਣਾ ਮੌੜ ਤੋਂ ਆਏ ਸੀ। ਇਹਨਾਂ ਦਾ ਪਿੰਡ ਢੱਡੇ ਦੇ ਕੋਲ ਐਕਸੀਡੈਂਟ ਹੋਇਆ ਤੇ ਜਿਹਦੇ ਵਿੱਚੋਂ ਟਵੇਰਾ ਗੱਡੀ ਦੇ ਵਿੱਚ ਇੱਕ ਮਾਤਾ ਸੀ, ਉਹਦੀ ਡੈਥ ਹੋਈ ਹੈ।
ਅਸੀਂ ਅੜੀਸਰ ਤੋਂ ਆ ਰਹੇ ਸੀਗੇ। ਸਾਡੇ ਬਜ਼ੁਰਗ ਸੀਗੇ ਮਾਤਾ, ਉਹ ਬਿਮਾਰ ਸੀ ਕਾਫੀ 10-15 ਦਿਨਾਂ ਤੋਂ। ਉਹਨਾਂ ਦਾ ਮੱਥਾ ਟਿਕਾ ਕੇ ਆ ਰਹੇ ਸੀਗੇ। ਅਚਾਨਕ ਇੱਕ ਵੈਨ ਆਈ, ਉਹ ਇੱਕਦਮ ਆ ਕੇ ਗੱਡੀ 'ਚ ਵੱਜੀ। ਇੱਕ ਤਾਂ ਉਹ ਜਿਹੜਾ ਦੂਜੀ ਗੱਡੀ ਦਾ ਡਰਾਈਵਰ ਸੀਗਾ, ਉਹਦੀ ਡੈਥ ਹੋ ਗਈ। ਇੱਕ ਸਾਡੇ ਜਿਹੜੇ ਮਾਤਾ ਜਿਨ੍ਹਾਂ ਦਾ ਅਸੀਂ ਮੱਥਾ ਟਿਕਾ ਕੇ ਲਿਆ ਰਹੇ ਸੀਗੇ, ਉਹਨਾਂ ਦੀ ਡੈਥ ਹੋ ਗਈ।
ਇਹ ਵੈਨ ਮੋੜ ਵਾਲੇ ਪਾਸੇ ਆ ਰਹੀ?
ਨਾ ਜੀ, ਉਹ ਵੈਨ ਮੋੜਾਂ ਵਾਲੇ ਪਾਸੋਂ ਆ ਰਹੀ ਸੀਗੀ, ਅਸੀਂ ਇੱਧਰੋਂ ਜਾ ਰਹੇ ਸੀਗੇ ਜੀ ਰਾਮਪੁਰੇ ਵਾਲੀ ਸਾਈਡ।
ਕਿੰਨੇ ਜਾਣੇ ਜ਼ਖਮੀ ਆ?
ਜ਼ਖਮੀ ਜੀ ਦੋ ਪਰਿਵਾਰ, ਲਗਭਗ 12 ਜਣੇ ਹੋਣਗੇ ਜੀ।
ਅੱਜ ਸਾਨੂੰ ਸਾਡੇ ਕੰਟਰੋਲ ਰੂਮ ਤੇ ਇਤਲਾਹ ਮਿਲੀ ਕਿ ਮੌੜ ਰੋਡ ਨੇੜੇ ਪਿੰਡ ਢੱਡੇ ਇੱਕ ਦੋ ਕਾਰਾਂ ਆਪਸ ਵਿੱਚ ਭਿੜ ਗਈਆਂ, ਜਿਸ ਦੇ ਵਿੱਚ 12 ਦੇ ਕਰੀਬ ਵਿਅਕਤੀ ਜ਼ਖਮੀ ਸੀ। ਉਹਨਾਂ ਨੂੰ ਸਾਡੀਆਂ ਐਂਬੂਲੈਂਸਾਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਈਆਂ, ਜਿਨ੍ਹਾਂ ਦੇ ਵਿੱਚੋਂ ਦੋ ਜਣਿਆਂ ਦੀ ਮੌਤ ਹੋ ਗਈ ਅਤੇ ਦੋ ਗੰਭੀਰ ਜ਼ਖਮੀ ਸੀ, ਉਹਨਾਂ ਨੂੰ ਰੈਫਰ ਕਰਤਾ। 8 ਜਣੇ ਜੇਰੇ ਇਲਾਜ ਹਸਪੀਟਲ ਨੇ ਤੇ ਪੁਲਿਸ ਵਾਲਿਆਂ ਵਾਲੀ ਨੇ ਅਗਲੀ ਕਾਰਵਾਈ ਸ਼ੁਰੂ ਕਰਤੀ।